ਮੈਂ ਸਮਝਦਾ ਕਿ ਇਹ ਬਿਲਕੁਲ ਕਵਰ ਅਪ ਕਰ ਰਹੀ ਹੈ ਗਵਰਨਮੈਂਟ। ਜਿਸ ਤਰੀਕੇ ਨਾਲ ਇਹ ਇਨਕੁਆਇਰੀ ਹੋਣੀ ਚਾਹੀਦੀ ਹੈ, ਉਹਨਾਂ ਦਾ ਹੱਥ ਹੈ ਇਹਦੇ 'ਚ। ਸਾਰੀ ਦੁਨੀਆ ਨੂੰ ਪਤਾ ਹੈ ਕਿ ਇਹਦਾ ਹੱਥ ਹੈ। ਬਰਗਾੜੀ ਵਿੱਚ, ਬਹਿਬਲ ਕਲਾਂ 'ਚ ਇਹਨਾਂ ਦਾ ਹੱਥ, ਉਹ ਗੋਲੀ ਚਲਾਉਣ ਤੇ ਵੀ ਔਰ ਮਹਾਰਾਜ ਦੀ ਬੇਅਦਬੀ ਤੇ ਵੀ। ਆਪਣਾ ਜਿਹੜਾ ਗੀਤਾ ਨੂੰ ਫਾੜਿਆ ਉੱਥੇ ਲੁਧਿਆਣੇ, ਉਹ ਵੀ ਉਹਨਾਂ ਦਾ ਹੱਥ। ਔਰ ਦੂਜਾ ਜੋ ਕੁਰਾਨ ਸ਼ਰੀਫ ਫਾੜੀ, ਉਹਨਾਂ ਦਾ ਹੱਥ। ਬਾਬਾ ਜੀ ਤੇ ਗੋਲੀ ਚਲਾਉਣ ਵਾਸਤੇ ਇਹਨਾਂ ਦਾ ਹੱਥ। ਜਦ ਇਨਕੁਆਇਰੀ ਅਸਲੀ ਹੋਊ, ਇਹ ਤਾਂ ਹੁਣ ਡਰਾਮੇ ਡਰੂਮੇ ਕਰੀ ਜਾਂਦੇ ਨੇ, ਅਸਲੀ ਹੋਊਗੀ ਇਨਕੁਆਇਰੀ, ਪ੍ਰਕਾਸ਼ ਸਿੰਘ ਬਾਦਲ ਦਾ ਹੱਥ ਹੋਊਗਾ ਇਹਨਾਂ ਦੇ ਮਗਰ। ਇਹ ਧੂਮੇ ਨੇ ਚਲਾਇਆ, ਜੋ ਮਰਜ਼ੀ ਚਲਾਇਆ ਹੋਏ, ਪਰ ਹੱਥ ਮਗਰ ਉਹਨਾਂ ਦਾ।
ਸ਼੍ਰੀਨਗਰ ਦੇ ਵਿੱਚ ਜਿਹੜਾ ਹੈ ਅੱਜ ਸਿੱਖਾਂ ਤੇ ਕਾਫੀ ਹਮਲੇ ਹੋਏ ਹੈਗੇ ਆ। ਜਥੇਦਾਰ ਅਕਾਲ ਤਖਤ ਸਾਹਿਬ ਨੇ ਇਹ ਵੀ ਕਿਹਾ ਹੈਗਾ ਕਿ ਕਸ਼ਮੀਰ ਦੇ ਵਿੱਚ ਸਰ, ਕਸ਼ਮੀਰ ਦੇ ਵਿੱਚ।
ਕਿਹੜੇ ਸ਼੍ਰੀਨਗਰ? ਕਸ਼ਮੀਰ 'ਚ? ਮੈਂ ਉਦੋਂ ਹੋਊਗੀ ਜਦ ਮਾਹੌਲ ਠੀਕ ਹੋਊ। ਇਸ ਝਗੜੇ ਵਗੈਰਾ ਵਿੱਚ ਮਾਹੌਲ ਠੀਕ ਨਹੀਂ ਹੋਣਾ।
Government should allow the
Government should allow the army to first bring normalcy to the valley. ਇੱਕ ਵਾਰ ਉਹ ਵੈਲੀ 'ਚ ਨਾਰਮਲਸੀ ਆ ਜਾਏ, ਉਸ ਤੋਂ ਬਾਅਦ ਫਿਰ ਤੁਸੀਂ ਜੋ ਮਰਜ਼ੀ ਗੱਲਬਾਤ ਕਰੋ।
Sir, what's your take on ਇਹ ਜਿਹੜਾ ਆਪਣਾ ਸਾਰੇ ਇਨਸੀਡੈਂਟ ਹੋਏ ਆ ਕਿ ਕੀ ਇਹਦੇ ਤੇ ਹੱਥ ਤੇ ਸਿੱਟ ਬਿਠਾ ਦਿੰਦੇ?
ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਹੈ ਕਿ ਇਹਦੀ ਸਰਕਾਰ ਜਾ ਰਹੀ ਹੈ। ਉਹਨੂੰ ਪਤਾ ਹੈ ਕਿ ਅੱਜ ਲੋਕ ਸਾਰੇ ਬਿਲਕੁਲ ਵਿਖਰੇ ਹੋਏ ਨੇ ਔਰ ਉਹਨਾਂ ਦੇ ਖਿਲਾਫ ਨੇ। ਔਰ ਜਦੋਂ ਇੱਕ ਵਾਰ ਕੰਸਟੀਟੂਐਂਸੀਜ਼ ਕਾਲ ਅਪਨ ਹੋ ਜਾਣਗੀਆਂ, ਤੁਸੀਂ ਦੇਖਣਾ ਹਾਲ ਕੀ ਹੋਣਾ। ਇਹਨਾਂ ਦੇ ਵੱਟੇ ਪੈਣੇ ਨੇ ਗੁਰਦੁਆਰਿਆਂ 'ਚ, ਆਪਣੇ ਪਿੰਡਾਂ ਦੇ ਵਿੱਚ। ਕਿਸੇ ਨੇ ਉਹਨਾਂ ਨੂੰ ਵੜਨ ਨਹੀਂ ਦੇਣਾ ਉੱਥੇ। ਔਰ ਇਹ ਜਿਹੜਾ ਉਦੋਂ ਹਾਲਾਤ ਬਣੇ ਹੋਏ ਸੀ ਪੰਜਾਬ 'ਚ, ਜਦੋਂ ਬਹਿਬਲ ਕਲਾਂ 'ਚ ਉੱਥੇ ਇਹ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਉਦੋਂ ਇਹ ਜਿਹੜਾ ਸਾਰੀਆਂ ਸੜਕਾਂ ਰੋਕੀਆਂ ਹੋਈਆਂ ਸੀ ਲੋਕਾਂ ਨੇ, ਕਿਸਾਨਾਂ ਨੇ, ਸਾਰੇ ਤੁਹਾਡੇ ਰੇਲਵੇ ਲਾਈਨ ਰੁਕੇ ਹੋਏ ਨੇ ਤੇ ਲੋਕਾਂ ਦੀ ਸੋਚ ਬਦਲਣ ਵਾਸਤੇ ਇਹ ਬਹਿਬਲ ਕਲਾਂ ਕਰਾਇਆ ਗਿਆ। ਫਿਰ ਝਗੜੇ ਕਰਾਉਣ ਦੀ ਕੋਸ਼ਿਸ਼, ਜੈਸੇ ਇੱਕ ਵਾਰ ਤੁਹਾਨੂੰ ਯਾਦ ਹੋਊਗਾ 70 ਦੇ ਵਿੱਚ ਗਊਆਂ ਦੀਆਂ ਪੂਛਾਂ ਕੱਟ ਕੇ ਮੰਦਰਾਂ ਸਿੱਟਤੀਆਂ ਔਰ ਸਾਡੇ ਗੁਰਦੁਆਰਿਆਂ ਦੇ ਸਰੋਵਰਾਂ 'ਚ ਸਿਗਰਟ
ਮੰਦਿਰਾਂ ਦੇ ਛੁੱਟੀਆਂ ਸੀ।
ਰਹਿਣ ਦੋ, ਮਾੜਾ ਧੱਕਾ ਨਾ ਮਾਰੋ।
ਸਿੱਟਦੇ ਝਗੜੇ ਕਰਾਉਣ ਨੂੰ। ਔਰ ਆਹੀ ਇਹ ਕਰਾਉਣ ਦੀ ਕੋਸ਼ਿਸ਼ ਹੈ। ਲੇਕਿਨ ਪੰਜਾਬੀ ਅੱਜ ਸੁਲਝੇ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਕੀ ਹੋ ਰਿਹਾ। ਔਰ ਆਹ ਵਾਹਿਗੁਰੂ ਕਰੇ ਨਾ ਕਦੇ ਹੋਏ ਸਾਡੇ ਪੰਜਾਬ ਨੂੰ ਇਸ ਕਿਸਮ ਦੀ ਲੋੜ ਨਹੀਂ। ਲੇਕਿਨ ਆਹ ਜਿਹੜਾ ਇੱਥੇ ਬਾਬਾ ਜੀ ਤੇ ਹਮਲਾ ਹੋਇਆ, ਇਹ ਉਹਦੇ ਵਿੱਚ ਹੀ ਹੈ ਸਾਰੇ gate
ਜਿਹੜਾ ਆਰਐਸਐਸ
That is part of.
Part.
ਜਿਹੜਾ ਆਰਐਸਐਸ ਤੇ ਹਮਲਾ ਹੋਇਆ ਜੀ, ਉਹਦੇ ਬਾਰੇ?
ਮੈਂ ਬਿਲਕੁਲ ਉਹਨੂੰ ਨਿਖੇਧੀ ਕਰਦਾ ਉਹਦੀ। ਇਹ ਕੋਈ ਚਾਹੇ ਕਿਸੇ ਧਰਮ ਤੇ ਕਰੋ, ਕਿਸੇ ਤੇ ਵੀ ਕਰੋ, ਇੱਥੇ ਆਬ ਹਵਾ ਖਰਾਬ ਸਾਡੇ ਪੰਜਾਬ ਦੀ ਨਹੀਂ ਹੋਣੀ ਚਾਹੀਦੀ। ਲੋਕ ਸਮਝਦੇ ਨਹੀਂ ਕਿ ਸਾਡੀ ਸਮੱਸਿਆ ਕਿੱਡੀ ਹੈ। 2 ਕਰੋੜ 90 ਲੱਖ ਦੀ ਆਬਾਦੀ ਹੈ ਔਰ 90 ਲੱਖ ਸਾਡੇ ਬੱਚੇ ਨੇ 18 ਸਾਲ ਔਰ 40 ਸਾਲ ਦੇ ਦਰਮਿਆਨ ਨੌਕਰੀ ਭਾਲਣ ਵਾਸਤੇ। ਅਗਰ ਇਹ ਹਾਲਾਤ ਵਿਗੜਦੇ ਜਾਣ, ਕਿਹੜਾ ਇੱਥੇ ਫੈਕਟਰੀ ਲਾਊਗਾ, ਕੌਣ ਆਊਗਾ, ਫਿਰ ਬੱਚਿਆਂ ਦਾ ਕੀ ਹੋਊਗਾ? ਕੋਈ ਭਵਿੱਖ ਬਣਾਵਾਂਗੇ ਬੱਚਿਆਂ ਦਾ ਜਾਂ ਇਹਨਾਂ ਨੂੰ ਨਸ਼ਿਆਂ 'ਚ ਪਾਉਣਾ ਆਪਾਂ ਨੇ?
ਸਰ, ਜਗਮੀਤ ਬਰਾੜ ਨੇ ਅੱਜ ਪਟਿਆਲੇ ਦੇ ਵਿੱਚ ਕਿਹਾ ਕਿ ਖਾਲਿਸਤਾਨ ਨੂੰ ਬਣਾਉਣ ਨੂੰ ਲੈ ਕੇ ਤੁਸੀਂ ਨੇ ਜਿਹੜੇ ਹੈਗੇ ਆ ਬੁੱਟਰਸ ਦੇ ਉਸ ਤੇ ਮੈਮੋਰੈਂਡਮ ਦੇ ਵਿੱਚ ਸਿਗਨੇਚਰ ਕੀਤੇ ਸੀ।
ਖਾਲਿਸਤਾਨ ਨੂੰ ਲੈ ਕੇ ਜੀ।
ਇਹ ਤਾਂ ਹੁਣ ਬੋਲੀ ਜਾਂਦਾ ਹੈ ਜਗਮੀਤ ਬਰਾੜ। ਉਦੋਂ ਇਹ ਮੈਂ ਤੁਹਾਨੂੰ ਦੱਸ ਦਿੰਦਾ ਕੀ ਹੋਇਆ ਸੀ। ਜਦੋਂ ਸਾਨੂੰ ਸਾਰਿਆਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਨੇ ਸੱਦਿਆ ਸੀਗਾ ਅੰਮ੍ਰਿਤਸਰ ਵਿੱਚ ਉੱਥੇ ਬਰਨਾਲਾ ਸੀ, ਮੈਂ ਸੀ, ਕਈ ਇੱਥੇ ਜਥੇਬੰਦੀਆਂ ਸੀਆਂ ਉੱਥੇ। ਉੱਥੇ ਅਸੀਂ ਸਿਮਰਨਜੀਤ ਸਿੰਘ ਮਾਨ, ਜਿਹੜਾ ਕਨਸਟੀਟਿਊਸ਼ਨਲੀ ਹਿੰਦੁਸਤਾਨ ਦੇ ਵਿੱਚ ਸੰਵਿਧਾਨਿਕ ਦਾਇਰੇ 'ਚ ਨਹੀਂ ਆ ਰਿਹਾ ਸੀ, ਉਹਨੂੰ ਲਿਆਉਣ ਵਾਸਤੇ ਅਸੀਂ ਇੱਕ ਕਦਮ ਅੱਗੇ ਗਏ ਸੀ ਔਰ ਉਸ ਤੋਂ ਬਾਅਦ ਜਦੋਂ ਵਾਪਸ ਆ ਗਿਆ ਸਾਡੇ ਸੰਵਿਧਾਨਿਕ ਦਾਇਰੇ 'ਚ, ਫਿਰ ਇਕੱਠੇ ਹੋ ਕੇ ਸਾਰਿਆਂ ਨੇ ਐਕਸੈਪਟ ਕਰ ਲਿਆ ਸੀ। ਇਹ ਜਿਹੜੀ ਗੱਲ ਹੈ, ਇਹ ਤਾਂ ਹੁਣ ਜਗਮੀਤ ਬਰਾੜ ਨੂੰ ਤਾਂ ਖਾਲਿਸਤਾਨ ਤਾਂ ਉਹਦੇ ਉਰੇ ਛਾਪਿਆ, ਉਹ ਲਿਖਿਆ ਹੋਇਆ ਉਹਦੇ ਵਿੱਚ। ਇਹਨੂੰ ਕਹੋ ਜਰਾ ਆਪਣਾ ਕਮੀਜ਼ ਦਿਖਾਏ ਤਾਂ ਸਹੀ ਜਿੱਥੇ ਖਾਲਿਸਤਾਨ ਲਿਖਿਆ ਹੋਇਆ ਹੈ।
ਫੇਸ ਆ ਰਿਹਾ ਯਾਰ ਤੇਰਾ, 2 ਮਿੰਟ ਫੇਸ ਆ ਰਿਹਾ ਯਾਰ, ਇੱਕ ਮਿੰਟ।
ਸਰ, ਨਰਿੰਦਰ ਮੋਦੀ ਦੁਆਰਾ 2 ਦਿਨ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀ ਗਊ ਰਕਸ਼ਾ ਦਲਾਂ ਦੇ ਲੈ ਕੇ।
ਓ ਯਾਰ, ਇੱਕ ਮਿੰਟ, ਫੇਸ ਆ ਰਿਹਾ, ਬਾਈਟ ਕਿਉਂ ਖਰਾਬ ਕਰ ਰਿਹਾ?
ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਵੀ ਜਿਹੜਾ ਹੈਗਾ ਇੱਕ ਪਰਚਾ ਦਰਜ ਕੀਤਾ ਗਿਆ ਸਤੀਸ਼ ਕੁਮਾਰ ਦੇ ਗਊ ਰਕਸ਼ਾ ਦਲ ਨੂੰ ਲੈ ਕੇ।
ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਖੜ ਜਾ। ਉਹ ਕੋਈ ਨਹੀਂ, ਖਿਚਾਉਂਦਾ ਨਹੀਂ ਹੈ।
ਦੇਖੋ, ਇਹ ਬਿਲਕੁਲ ਗਲਤ ਬਾਤ ਹੈ ਜੋ ਹੋ ਰਿਹਾ ਇੱਥੇ। ਇਹ ਕਾਨੂੰਨੀ ਵਿਵਸਥਾ ਹੈ। ਇਹ ਤਾਂ ਤੁਸੀਂ ਜਿਹੜੀ ਸੈਂਕੜੇ ਸਾਲਾਂ ਤੋਂ ਇੱਥੇ ਚੱਲਦੀ ਆਈ ਹੈ। ਹੁਣ ਜਿਹੜੇ ਕੁਝ ਦਲਿਤ ਨੇ ਵਿਚਾਰੇ, ਉਹ ਚਮੜਾ ਉਤਾਰਦੇ ਨੇ ਜਦੋਂ ਮਰੀ ਹੋਈ ਗਊ ਹੋਏ, ਇਹਦੇ 'ਚ ਕੀ ਕੀ ਮਾੜੀ ਗੱਲ ਹੈ? ਉਹ ਕੱਢ ਕੇ ਆਪਣਾ ਕੰਮ ਕਰਦੇ ਨੇ ਵਿਚਾਰੇ, ਆਪਣਾ ਚਮੜਾ ਵੇਚਦੇ ਨੇ, ਤਾਂ ਹੀ ਤਾਂ ਆਪਾਂ ਜੁੱਤੇ ਜਾਤੇ ਪਾਉਂਦੇ ਹਾਂ। ਸੋ ਉਹਨਾਂ ਦੇ ਵਿੱਚ ਵੀ ਤੁਸੀਂ ਦਾਖਲਾ ਦੇਈ ਜਾ ਰਹੇ ਹੋ। ਇਹ ਹੈ ਕਾਨੂੰਨੀ ਵਿਵਸਥਾ, ਇਹ ਸੈਂਟਰ ਦੀ ਗੱਲ ਨਹੀਂ ਹੈ। ਇਹ ਸਟੇਟਾਂ ਨੂੰ ਦੇਖਣਾ ਪਊ ਕਿ ਇੱਥੇ ਕਾਨੂੰਨੀ ਵਿਵਸਥਾ ਠੀਕ ਰਵੇ।
ਕੈਪਟਨ ਅਮਰਿੰਦਰ ਅੱਜ ਤੁਹਾਨੂੰ ਮਿਲਣ ਵਾਸਤੇ ਉਰੇ ਆਏ, ਤੁਹਾਡੇ ਤੇ ਜਿਹੜਾ ਹਮਲਾ ਹੋਇਆ ਸੀ, ਅੱਜ ਕਾਫੀ ਸਮਾਂ ਗੁਜ਼ਰ ਚੁੱਕਿਆ, ਇਸ ਤੱਕ ਤੁਹਾਡੇ ਤੇ ਇਹ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ ਉਸ ਨੂੰ ਲੈ ਕੇ ਸਿਫਰ ਦੇ ਮੁਤਾਬਕ ਰਹੀ ਹੈ, ਕੀ ਕਹੋਗੇ ਇਸ ਤੇ?
ਪਹਿਲੀ ਗੱਲ ਤਾਂ ਇਹ ਹੈ ਜੀ ਵੀ ਜਿਸ ਤਰ੍ਹਾਂ ਸਾਰੇ ਪਾਰਟੀਆਂ ਦੇ ਨੁਮਾਇੰਦੇ ਆਏ, ਉਸੇ ਰੂਪ ਵਿੱਚ ਇਹ ਆਏ ਆ ਤੇ ਟਾਈਮ ਲੰਘ ਗਿਆ ਕਾਫੀ ਔਰ ਹੁਣ ਅਜੇ 15 ਤਾਰੀਖ ਮਿਲੀ ਹੋਈ ਹੈ ਸਤੰਬਰ ਦੀ ਹਾਈ ਕੋਰਟ ਦੀ, ਤੇ ਸਾਨੂੰ ਅਜੇ ਤੱਕ ਤਾਂ ਭਰੋਸਾ ਹੈ ਵੀ ਕੁਛ ਨਾ ਕੁਛ ਸਾਡਾ ਸਾਹਮਣੇ ਆਵੇ ਤੇ ਜੇ ਨਹੀਂ ਕੁਛ ਆਏਗਾ ਫਿਰ ਅੱਗੇ ਸੋਚਿਆ ਜਾਏਗਾ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਹੈਗੀ ਹੈ ਤਿਆਰ ਕੀਤੀ ਜਾ ਰਹੀ ਹੈ, ਮਤਲਬ ਕਿ ਆਫਟਰ 15 ਨੂੰ ਜੇ ਕੋਈ ਫੈਸਲਾ ਤੁਹਾਡੇ ਹੱਕ 'ਚ ਨਹੀਂ ਆਉਂਦਾ ਜਾਂ ਕੁਛ ਇਸ ਤਰ੍ਹਾਂ ਨੂੰ ਲੈ ਕੇ?
ਨਹੀਂ, ਅਜੇ ਵਿਚਾਰ ਕਰ ਰਹੇ ਹਾਂ ਜੀ, ਅਜੇ ਤੱਕ ਮੈਂ ਇੱਦਾਂ ਨਹੀਂ ਕੁਛ ਕਹਿਣਾ ਚਾਹੁੰਦਾ ਵੀ ਅਜੇ ਆਪਾਂ ਸੋਚ ਰਹੇ ਹਾਂ ਛੇਤੀ ਤੋਂ ਛੇਤੀ ਉਹਦਾ ਫੈਸਲਾ ਜਿਹੜਾ ਸੀਬੀਆਈ ਤੱਕ ਜਾਂਚ ਕਰੇ, ਜੇ ਕੋਈ ਨਹੀਂ ਫੈਸਲਾ ਆਏਗਾ ਫਿਰ ਵਿਚਾਰ ਕਰਾਂਗੇ।
ਕੈਪਟਨ ਅਮਰਿੰਦਰ ਅੱਜ ਕਾਫੀ ਦੇਰ ਬਾਅਦ ਆਏ ਹੈ ਤੁਹਾਡੇ ਹਮਲੇ ਹੋਣ ਤੋਂ ਬਾਅਦ, ਕੁਛ ਕਹੋ
ਨਹੀਂ, ਜਿਸ ਉਹ ਕਹਿ ਰਹੇ ਨੇ ਕਿ ਮੈਂ ਬਿਜੀ ਸੀ ਆਪਣੇ ਕੰਮਾਂ ਵਿੱਚ, ਚਲੋ ਹੁਣ ਆਏ, ਜਿਵੇਂ ਵੀ ਆਏ ਠੀਕ ਹੈ, ਉਹਨਾਂ ਦਾ ਆਉਣਾ, ਸਾਰੇ ਆਏ ਆ, ਸਾਰੀਆਂ ਪਾਰਟੀਆਂ ਦੇ ਆਏ ਆ, ਉਸੇ ਤਰ੍ਹਾਂ ਹੀ ਆਏ ਜੀ।
ਜਿਹੜਾ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੱਕ, ਤੁਸੀਂ ਇੱਕ ਤਾਂ ਤੁਸੀਂ ਮਾਮਲਾ ਜਿਹੜਾ ਹੈਗਾ ਸੀਬੀਆਈ ਨੂੰ ਵਾਸਤੇ ਕੋਰਟ 'ਚ ਪਾਇਆ ਹੋਇਆ, ਪੁਲਿਸ ਦੀ ਕਾਰਵਾਈ ਤੇ ਤੁਸੀਂ ਕਿੰਨਾ ਕੁ ਸੰਤੁਸ਼ਟ ਹੋ?
ਹਾਂਜੀ ਜੀ ਜੀ। ਨਹੀਂ, ਬਿਲਕੁਲ ਸੰਤੁਸ਼ਟ ਨਹੀਂ ਜੀ। ਜਿਸ ਤਰ੍ਹਾਂ ਜਗਦੀਸ਼ ਗਗਨੇਜਾ, ਜਿਨ੍ਹਾਂ ਦਾ ਆਰਐਸਐਸ ਦੇ ਕੋਈ ਉਹਨਾਂ ਦੇ ਹੋਈ ਹੈ ਗੋਲੀ ਲੱਗੀ ਹੈ, ਤਾਂ ਉਹਨਾਂ ਵਾਸਤੇ ਜੇ ਅਸੀਂ ਇੱਕ ਸਬ ਇੰਸਪੈਕਟਰ ਦੀ ਪੋਸਟ ਆਫਰ ਕਰ ਰਹੇ ਹਾਂ, ਕੋਈ ਬੰਦਾ ਸਾਹਮਣੇ ਲੈ ਕੇ ਆਵੇ ਔਰ ਇਨਾਮ 10 ਲੱਖ ਰੱਖਿਆ ਜਾ ਸਕਦਾ, ਤਾਂ ਉਹਨਾਂ ਵਾਸਤੇ ਰੱਖਿਆ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਆ ਮੇਰਾ ਬਿਆਨ ਜ਼ਰੂਰ ਵਿੱਚ ਆਵੇ ਵੀ ਉਹਨਾਂ ਵਾਸਤੇ ਰੱਖਿਆ ਜਾਵੇ, ਪਰ ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਜਦੋਂ ਇੱਕ ਸਿੱਖ ਪ੍ਰਚਾਰਕ ਮਾਰਿਆ ਜਾਂਦਾ ਹੈ, ਸਿੱਖ ਪ੍ਰਚਾਰਕ ਨੂੰ ਦਿਨ ਦਿਹਾੜੇ ਗੋਲੀ ਮਾਰ ਦਿੱਤੀ ਜਾਂਦੀ ਹੈ ਔਰ ਉਹਦੇ ਨਿੱਕੇ ਨਿੱਕੇ ਬੱਚੇ ਰੋਲੇ ਜਾਂਦੇ ਆ, ਉਹਦੇ ਵਾਸਤੇ ਸਾਡੀ ਸਰਕਾਰ ਕਿਉਂ ਚੁੱਪ ਹੈ? ਕੀ ਇਹ ਗੱਲ ਹੈ ਕਿ ਸਿੱਖਾਂ ਦੀਆਂ ਵੋਟਾਂ ਤਾਂ ਸਾਡੀਆਂ ਹੈ ਹੀ ਨਹੀਂ, ਸਿੱਖ ਤਾਂ ਸਾਡੇ ਨਾਲ ਹੈ ਹੀ ਨੇ, ਵੀ ਇਹਨਾਂ ਨੂੰ ਤਾਂ ਆਪਾਂ ਖੁਸ਼ ਕਰਨ ਦੀ ਲੋੜ ਹੀ ਨਹੀਂ, ਸਿੱਖ ਤਾਂ ਅਸੀਂ ਹੈ ਹੀ ਆ, ਦੂਜਿਆਂ ਸਾਰਿਆਂ ਨੂੰ ਅਸੀਂ ਖੁਸ਼ ਕਰਕੇ ਰੱਖੀਏ। ਸੋ ਇਸ ਕਰਕੇ ਇਹ ਮਤਰੇਈ ਮਾਂ ਵਾਲਾ ਜਿਹੜਾ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਇਹਦੇ ਵਿੱਚ ਇਹਨਾਂ ਨੂੰ ਜੇ ਉੱਥੇ ਇਹ ਕਰਨਾ ਕੀਤਾ ਜਾ ਸਕਦਾ ਤਾਂ ਸਾਡੇ ਵਾਸਤੇ ਕਿਉਂ ਨਹੀਂ ਕੀਤਾ? ਔਰ ਸਾਡੇ ਬੰਦੇ ਤਾਂ ਸ਼ਰੇਆਮ ਦਿਸ ਰਹੇ ਸੀ ਵੀ ਆਹ ਬੰਦੇ ਆ, ਇਹਨਾਂ ਨੇ ਕੀਤਾ, ਪਰ ਉਹ ਅੱਜ ਤੱਕ ਪਰਦਾ ਹੀ ਪਾ ਕੇ ਰੱਖਿਆ ਹੋਇਆ। ਬਿਲਕੁਲ।
ਬਾਬਾ ਜੀ, ਅਸਲੇ ਦੇ ਲਾਇਸੈਂਸਾਂ ਦੀ ਮੰਗ ਕੀਤੀ ਗਈ ਸੀ ਤੁਹਾਡੇ ਵੱਲੋਂ ਵੀ ਸਾਡੇ ਸੇਵਾਦਾਰ, ਉਹ ਕਿੱਥੇ ਤੱਕ ਉਹਨਾਂ ਨੇ ਗੌਰ
ਕੁਝ ਬਣੇ ਆ ਜੀ, ਕੁਝ ਬਣ ਰਹੇ ਆ। ਹਾਂਜੀ।
Capt. Amarinder Singh ਦਾ ਮੈਨੂੰ ਲੱਗਦਾ ਸਿਰਫ ਇੱਕ ਪੋਲੀਟੀਕਲ ਉਹਦੇ ਕਰਕੇ ਆਏ ਨੇ, ਇਲੈਕਸ਼ਨਾਂ ਕੋਲ ਨੇ ਤਾਂ ਆਏ ਨੇ।
ਨਹੀਂ, ਸਾਰੇ ਆਏ ਆ ਜੀ। ਇਹਨਾਂ ਨੇ ਮੈਨੂੰ ਇਲੈਕਸ਼ਨ ਦੀ ਕੋਈ ਮੇਰੇ ਨਾਲ ਗੱਲ ਨਹੀਂ ਕੀਤੀ, ਸਿਰਫ ਇਹੀ ਕਿਹਾ ਵੀ ਜੋ ਤੁਹਾਡੇ ਤੇ ਹਮਲਾ ਹੋਇਆ ਸਾਨੂੰ ਉਹਦਾ ਦੁੱਖ ਹੈ, ਉਸੇ ਰੂਪ ਵਿੱਚ।
ਲੇਕਿਨ ਅੱਧਾ ਘੰਟਾ ਗੱਲਬਾਤ ਹੋਈ ਹੈ ਤੁਹਾਡੀ ਜੀ?
ਸਾਰਿਆਂ ਨਾਲ ਹੀ ਹੋਈ ਹੈ ਜੀ, ਸਾਰੇ ਜਿੰਨੇ ਆਏ ਅੱਧਾ ਅੱਧਾ ਘੰਟਾ ਸਭ ਨਾਲ ਮਿਲਦਾ ਰਿਹਾ, ਤੋਂ ਗੱਲਬਾਤ ਦੁੱਖ ਸੁੱਖ ਵੀ ਮਾੜਾ ਹੋਇਆ, ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ। ਹਾਂਜੀ।
ਠੀਕ ਹੈ ਜੀ, thank you.
ਠੀਕ ਹੈ, ਓਕੇ, ਸ਼ੁਕਰੀਆ ਜੀ।
ਆਪ ਜੀ ਦੇਖ ਰਹੇ ਹੋ ਪਟਿਆਲਾ ਟੀਵੀ। ਪਟਿਆਲਾ ਟੀਵੀ ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ptila TV.
Guru Nanak Institute of Medical Technology, Dubai Global Achiever Award ਨਾਲ ਸਨਮਾਨਿਤ, IPMT university ਅਤੇ PTU ਤੋਂ ਮਾਨਤਾ ਪ੍ਰਾਪਤ। 10ਵੀਂ ਅਤੇ ਪਲੱਸ 2 ਤੋਂ ਬਾਅਦ OT, DMLT, X-ray, ophthalmic assistant, ECG, physiotherapy ਡਿਪਲੋਮੇ। ਇੱਥੇ computerised lab, operation theatre, X-ray plant, ECG machine, eye testing ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ। ਅੱਜ ਹੀ ਸੰਪਰਕ ਕਰੋ Guru Nanak Institute of Medical Technology, main road, factory area, ਨੇੜੇ ਸ਼ਿਵ ਮੰਦਿਰ, ਪਟਿਆਲਾ।